ਆਪਣੀ ਦਾਦੀ ਨਾਲ ਗੱਲ ਕਰ।
ਸਾਬੀ ਭਾਜੀ, ਸਾਬੀ ਭਾਜੀ।
ਕਿੱਥੇ ਆ?
Justice for Doctor Momita. ਬੋਲੋ ਪਿੱਛੇ।
ਸਿੱਧਾ ਡਾਕਟਰ ਮੋਮਿਤਾ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ। ਹਾਂ, ਤੇ ਖੜੇ ਨੂੰ ਜਾਣ ਨਹੀਂ ਰਿਹਾ। ਸ਼ੀਲਾ ਕਿੱਥੇ ਆ?
ਉਤਰ ਗਏ।
ਜਿੱਧਰ ਮਰਜ਼ੀ ਭੇਜ ਦੇ, ਹੈਲੋ।
ਭਾਈ ਬਣ ਗਈ।
ਕੋਈ ਨਹੀਂ, ਕੋਈ ਨਹੀਂ।
ਮੋਮਿਤਾ ਦੇਵਨਾਥ ਜੀ ਨੂੰ ਸ਼ਰਧਾਂਜਲੀ ਦੇਣ ਲਈ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਕੱਠੇ ਹੋਏ ਹਾਂ, ਕਿਉਂਕਿ ਜੋ ਇਹ ਅਸਮਾਜਿਕ ਕਾਰਾ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇਹ ਕਾਰਾ ਕੀਤਾ ਗਿਆ ਹੈ, ਇਹਦੇ ਖਿਲਾਫ ਆਵਾਜ਼ ਉਠਾਈ ਜਾਵੇ ਤੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਹੈ, ਉਹਨਾਂ ਨੂੰ ਫਾਂਸੀ ਤੋਂ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਸਮਾਜ ਦੇ ਲਈ ਇੱਕ ਇਹੋ ਜਿਹਾ ਨਿਆਂ ਦੇ ਬਣ ਜਾਏ, ਤਾਂ ਕਿ ਕਿਸੇ ਕੋਈ ਵੀ ਇੱਦਾਂ ਦਾ ਕਾਰਾ ਕਰਨ ਵੇਲੇ ਸੋਚੇ ਵੀ ਅਸੀਂ ਕੀ ਕਰਨ ਡਏ ਹਾਂ। ਤੋ ਅਸੀਂ ਸਾਰੇ ਨੌਜਵਾਨ ਇੱਥੋਂ ਕੈਂਡਲ ਮਾਰਚ ਇਸੇ ਲਈ ਕੱਢ ਰਹੇ ਹਾਂ ਕਿ ਡਾਕਟਰ ਮੋਮਿਤਾ ਦੇਵਨਾਥ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਤੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਈ ਜਾਵੇ ਕਿ ਇਹਦੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ, ਅੱਜ ਰੇਰੂ ਪਿੰਡ, ਜ਼ਿਲ੍ਹਾ ਜਲੰਧਰ ਦੇ ਰੇਰੂ ਪਿੰਡ ਦੇ ਨੌਜਵਾਨ ਜਿਹੜੇ ਆ ਇਕੱਠੇ ਹੋਏ ਆ, ਮੋਮਿਤਾ ਦੇਵਨਾਥਨ ਨੂੰ ਜਿਹੜਾ ਇਨਸਾਫ ਦਿਵਾਉਣ ਲਈ ਕੈਂਡਲ ਮਾਰਚ ਕੱਢਿਆ ਜਾਊਗਾ। ਕੈਂਡਲ ਮਾਰਚ ਕੱਢਿਆ ਜਾ ਰਿਹਾ, ਪਰ ਇਸ ਕੈਂਡਲ ਮਾਰਚ ਦਾ ਕੋਈ ਵੀ ਫਾਇਦਾ ਨਹੀਂ। ਇਹ ਫਾਇਦਾ ਕਿਉਂ ਨਹੀਂਗਾ? ਕਿਉਂਕਿ ਇਹਦੇ ਨਾਲ ਕਿਸੇ ਵੀ ਦੋਸ਼ੀ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਸਜ਼ਾ ਨਹੀਂ ਮਿਲਣੀ। ਪਤਾ ਨਹੀਂ ਕਿੰਨੇ ਕੁ ਰੇਪ ਹੋ ਚੁੱਕੇ ਆ ਤੇ ਪਤਾ ਨਹੀਂ ਕਿੰਨੀ ਕੁ ਵਾਰੀ ਕੈਂਡਲ ਮਾਰਚ ਕੱਢ ਚੁੱਕੇ ਆ, ਕਿਸੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਕਾਰਵਾਈ ਉਦੋਂ ਹੋਣੀ ਆ ਜਦੋਂ ਅਸੀਂ ਕੋਈ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਇੱਥੋਂ ਮੋਮਬੱਤੀਆਂ ਚੱਕਣੀਆਂ, ਜਾ ਕੇ ਚੌਂਕ 'ਚ ਰੱਖ ਦਿਆਂਗੇ ਜਾਂ ਜਿੱਥੇ ਵੀ ਸਾਡਾ ਟੀਚਾ ਹੋਊਗਾ ਉੱਥੇ ਰੱਖ ਦਿਆਂਗੇ, ਉਹਦਾ ਸਾਨੂੰ ਕੋਈ ਫਾਇਦਾ ਨਹੀਂਗਾ। ਇਸ ਕਰਕੇ ਇਹ ਕੈਂਡਲ ਮਾਰਚ ਦੀ ਜਗ੍ਹਾ ਜੇ ਅਸੀਂ ਇਹ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਤਾਂ ਉਹ ਸਾਰਿਆਂ ਨਾਲੋਂ ਵਧੀਆ ਹੋਊਗੀ।
ਤੇ ਇਹ ਇਕੱਲਾ ਇੱਕ ਰੇਪ ਦੀ ਨਹੀਂ ਮੈਂ ਗੱਲ ਕਰਨ ਲੱਗਾ ਹੈਗਾ, ਇੱਕ ਸਾਡੇ ਪਿੰਡ ਦਾ ਹੀ ਬਹੁਤ ਵੱਡਾ ਮੁੱਦਾ ਆ, ਜਿਹਦੇ ਕਰਕੇ ਕੁਝ ਨੌਜਵਾਨ ਜਿਹੜੇ ਆ ਉਸ ਲੜਾਈ ਨੂੰ ਲੜ ਰਹੇ ਆ, ਬਾਕੀ ਸਾਰੇ ਆਪਣੇ ਘਰੀਂ ਸੁੱਤੇ ਪਏ ਆ। ਉਹ ਕਹਿੰਦੇ ਵੀ ਸਾਡੇ ਘਰ ਇਹ ਅੱਗ ਨਹੀਂ ਲੱਗੀ ਹੈਗੀ। ਉਹ ਅੱਗ ਹੈਗੀ ਆ ਨਸ਼ਿਆਂ ਦੀ। ਸ਼ਰੇਆਮ ਰੇਰੂ ਦੇ ਵਿੱਚ ਨਸ਼ਾ ਵਿਕ ਰਿਹਾ ਆ, ਸ਼ਰੇਆਮ, ਸ਼ਰੇਆਮ ਨਸ਼ਾ ਵਿਕ ਰਿਹਾ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਪੁਲਿਸ ਵਾਲੇ ਸ਼ਰੇਆਮ ਇੱਥੋਂ ਪੈਸੇ ਲੈ ਕੇ ਜਾਂਦੇ ਆ, ਕੋਈ ਬੋਲਦਾ ਨਹੀਂ ਹੈਗਾ। ਉਹਨਾਂ ਨੂੰ ਨਸ਼ਾ ਵੇਚਣ ਵਾਲੇ ਹਿੱਸਾ ਦਿੰਦੇ ਆ। ਸਾਨੂੰ ਉਸ ਗੱਲ ਬਾਰੇ ਵੀ ਸੋਚਣਾ ਚਾਹੀਦਾ, ਇਕੱਲਾ ਇਸ ਮੁੱਦੇ ਤੇ ਨਹੀਂ ਬੋਲਣਾ ਚਾਹੀਦਾ। ਸੋ ਸਾਰੇ ਨੌਜਵਾਨ ਸਾਥੀਆਂ ਨੂੰ, ਪਿੰਡ ਨਿਵਾਸੀਆਂ ਨੂੰ, ਸਾਰਿਆਂ ਨੂੰ ਮੇਰੀ ਬੇਨਤੀ ਆ ਬਈ ਗਲਤ ਨੂੰ ਗਲਤ ਕਿਹਾ ਕਰੋ, ਸਹੀ ਨੂੰ ਸਹੀ ਕਿਹਾ ਕਰੋ, ਗਲਤ ਦੇ ਖਿਲਾਫ ਸਾਰੇ ਜਣੇ ਬੋਲੋ। ਇਹ ਨਹੀਂ ਵੀ ਕਿਸੇ ਇੱਕ ਬੰਦੇ ਨੇ ਠੇਕਾ ਲੈ ਲਿਆ ਜਾਂ ਦੋ ਬੰਦਿਆਂ ਨੇ ਠੇਕਾ ਲੈ ਲਿਆ। ਉਹ ਇੱਕ ਦੋ ਬੰਦਿਆਂ ਦਾ ਵੈਰ ਪੈ ਜਾਂਦਾ ਆ, ਬਾਕੀ ਸਾਰੇ ਘਰੇ ਜਾ ਕੇ ਬਹਿ ਜਾਂਦੇ ਆ। ਸੋ ਜੇ ਅਸੀਂ ਨਸ਼ੇ ਦੇ ਖਿਲਾਫ ਬੋਲਾਂਗੇ ਤਾਂ ਸਾਰੇ ਇਕੱਠੇ ਹੋ ਕੇ ਬੋਲੋ, ਇੱਕ ਜਣੇ ਦੀ ਜ਼ਿੰਮੇਵਾਰੀ ਨਾ ਲਾਓ।
ਚਲੋ ਚਲੋ।
ਗੱਲ ਕਰਨੀ ਪੈਣੀ।
ਖਤਮ ਕਰੋ, ਖਤਮ ਕਰੋ, ਖਤਮ ਕਰੋ। ਸਾਡੇ ਪਿੰਡ 'ਚ ਨਸ਼ਾ ਬਹੁਤ ਵਿਕਦਾ, ਬਹੁਤ ਵਿਕਦਾ, ਬਹੁਤ ਵਿਕਦਾ।
ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਇਨਸਾਫ ਦਿਵਾਓ। ਚਲੋ ਆਜੋ, ਆਜੋ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਮੋਮਿਤਾ ਦੇਵਨਾਥ ਅਮਰ ਰਹੇ। ਅਮਰ ਰਹੇ, ਅਮਰ ਰਹੇ।
ਵਧੀਆ।
ਅਮਰ ਰਹੇ। ਦੋਸ਼ੀਆਂ ਨੂੰ ਸਜ਼ਾ ਦਿਓ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਤੁਰੰਤ ਫਾਂਸੀ ਦਿਓ।
ਡਾਕਟਰ ਮੋਮਿਤਾ ਦੇਵਨਾਥ ਅਮਰ ਹੈ। ਅਮਰ ਹੈ, ਅਮਰ ਹੈ। ਡਾਕਟਰ ਮੋਮਿਤਾ ਦੇਵਨਾਥ ਨੂੰ ਇਨਸਾਫ ਦਿਵਾਓ। ਇਨਸਾਫ ਦਿਵਾਓ, ਇਨਸਾਫ ਦਿਵਾਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇਵਨਾਥ ਅਮਰ ਹੈ। ਅਮਰ ਹੈ, ਅਮਰ ਹੈ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ।
ਰੇਰੂ ਦੇ ਵਿੱਚ ਸਾਰੇ ਇਹ ਨੌਜਵਾਨ ਰੇਰੂ ਪਿੰਡ ਦੇ ਜਿਹੜੇ ਆ।
ਫਾਂਸੀ ਦਿਓ, ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਤੜਫਾ ਤੜਫਾ ਕੇ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਰਹਿਮ ਨਹੀਂ ਕਰਨਾ। ਨਹੀਂ ਕਰਨਾ, ਨਹੀਂ ਕਰਨਾ। ਤੜਫਾ ਤੜਫਾ ਕੇ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਡਾਕਟਰ ਮੋਮਿਤਾ ਦੇਵਨਾਥ ਅਮਰ ਹੈ। ਅਮਰ ਹੈ, ਅਮਰ ਹੈ। ਡਾਕਟਰ ਮੋਮਿਤਾ ਦੇਵਨਾਥ ਅਮਰ ਹੈ। ਅਮਰ ਹੈ, ਅਮਰ ਹੈ। ਡਾਕਟਰ ਮੋਮਿਤਾ ਦੇਵਨਾਥ ਨੂੰ ਇਨਸਾਫ ਦਿਵਾਓ। ਇਨਸਾਫ ਦਿਵਾਓ, ਇਨਸਾਫ ਦਿਵਾਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਬਲਾਤਕਾਰੀਆਂ ਤੇ ਕੋਈ ਰਹਿਮ ਨਹੀਂ। ਕੋਈ ਰਹਿਮ ਨਹੀਂ, ਕੋਈ ਰਹਿਮ ਨਹੀਂ। ਬਲਾਤਕਾਰੀਆਂ ਤੇ ਕੋਈ ਰਹਿਮ ਨਹੀਂ। ਕੋਈ ਰਹਿਮ ਨਹੀਂ, ਕੋਈ ਰਹਿਮ ਨਹੀਂ।
ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ। ਤੂੰ ਨਹੀਂ ਦਵਾਉਣੀ ਸਜ਼ਾ? ਡਾਕਟਰ ਮੋਮਿਤਾ ਦੇਵਨਾਥ ਅਮਰ ਹੈ। ਡਾਕਟਰ ਮੋਮਿਤਾ ਦੇਵਨਾਥ ਨੂੰ ਇਨਸਾਫ ਦਿਵਾਓ। ਇਨਸਾਫ ਦਿਵਾਓ, ਇਨਸਾਫ ਦਿਵਾਓ।